ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ, ਭਗਤ ਕਬੀਰ ਜੀ ਉਚਾਰਨ ਕਰਦੇ ਨੇ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਕਬੀਰ ਜੀ ਕਹਿੰਦੇ ਨੇ ਕਿ ਪੜ੍ਹਿਆਂ ਤੇ ਗੁਣ ਗਣਾਇਆਂ, ਵੇਦਾਂ ਪੁਰਾਣਾਂ ਦੀਆਂ ਕਥਾ ਕਹਾਣੀਆਂ ਸੁਣਿਆਂ, ਕੁਝ ਵੀ ਪ੍ਰਾਪਤੀ ਨਹੀਂ ਹੋਣੀ। ਕਿਉਂ? ਜਿਸਨਾ ਚਿਰ ਤੱਕ ਆਪਣੀ ਅੰਤਰ ਆਤਮੇ ਦੀ ਆਵਾਜ਼ ਦੇ ਨਾਲ ਪਰਮੇਸ਼ਰ ਦੇ ਨਾਲ ਨਹੀਂ ਜੁੜਾਂਗੇ ਪਿਆਰਿਓ, ਓਨਾ ਚਿਰ ਤੱਕ ਸਾਨੂੰ ਕੋਈ ਪ੍ਰਾਪਤੀ ਨਹੀਂ ਹੋਵੇਗੀ। ਪੜ੍ਹੇ ਸੁਣੇ ਕਿਆ ਹੋਈ, ਕਹਿੰਦਾ ਪੜ੍ਹੀ ਚੱਲੋ, ਸੁਣੀ ਚੱਲੋ, ਪਰ ਜਿੰਨਾ ਚਿਰ ਉਹਨੂੰ ਹਿਰਦੇ ਵਿੱਚ ਨਾ ਵਸਾਇਆ, ਉਹਦੇ ਤੇ ਅਮਲ ਨਾ ਪਿਆਰਿਓ ਕੀਤਾ, ਜੋ ਸਹਿਜ ਨਾ ਮਿਲਿਓ ਸੋਈ, ਪਰਮਾਤਮਾ ਦੀ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ। ਪਰਮੇਸ਼ਰ ਦੀ ਪ੍ਰਾਪਤੀ ਹੋਏਗੀ ਉਹਦੇ ਤੇ ਅਮਲ ਕੀਤਿਆਂ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੇਂ ਬਾਰੰਬਾਰਾ। ਐ ਗਵਾਰ ਮਨੁੱਖ, ਤੂੰ ਹਰੀ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਤੂੰ ਪਰਮੇਸ਼ਰ ਦੇ ਨਾਮ ਦੇ ਨਾਲ ਨਹੀਂ ਜੁੜਦਾ। ਤੂੰ ਜਿਸ ਵੇਲੇ ਇਸ ਦੁਨੀਆ ਤੇ ਆਇਆ ਸੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਅਬ ਕੀ ਬਾਰ ਬਖਸ਼ ਬੰਦੇ ਨੂੰ, ਬਹੁੜ ਨਾ ਭਵਜਲ ਫੇਰਾ। ਤੇ ਇਹ ਪਿਆਰਿਓ ਮਨੁੱਖਾ ਜਾਮਾ ਐਵੇਂ ਨਹੀਂ ਜੇ ਮਿਲਦਾ। ਬੜੀਆਂ ਘਾਲਣਾਵਾਂ ਤੋਂ ਬਾਅਦ ਇਹ ਮਨੁੱਖਾ ਜਾਮਾ ਮਿਲਦਾ ਹੈ। ਤੇ ਮਿਲਦਾ ਕਿਸ ਵਾਸਤੇ ਹੈ? ਕਿ ਦੁਬਾਰਾ ਦੁਬਾਰਾ ਜੂਨਾਂ ਦੇ ਵਿੱਚ ਭੌਣਾ ਨਾ ਪਵੇ, ਦੁਬਾਰਾ ਦੁਬਾਰਾ ਜਨਮ ਨਾ ਲੈਣਾ ਪਵੇ, ਦੁਬਾਰਾ ਦੁਬਾਰਾ ਖੱਜਲ ਖਰਾਬ ਨਾ ਹੋਣਾ ਪਵੇ। ਇਸ ਵਾਰ ਹੀ ਪਰਮੇਸ਼ਰ ਕਿਰਪਾ ਕਰ ਦੇਵੀਂ, ਸਾਡਾ ਆਵਾਗਮਨ ਦਾ ਚੱਕਰ ਕੱਟਿਆ ਜਾਵੇ, 84 ਵਾਲਾ ਗੇੜ ਕੱਟਿਆ ਜਾਵੇ। ਹੁਣ ਪਿਆਰਿਓ, ਪੁਰਾਣੇ ਤਾਂ ਜਿਹੜੇ ਸਿਆਣੇ ਉਹਨਾਂ ਨੂੰ ਪਤਾ ਏ, ਖੂਹ ਚੱਲਦੇ ਹੁੰਦੇ ਸਨ।
ਖੂਹ ਦੇ ਵਿੱਚ ਮਾਲ ਹੁੰਦੀ ਸੀ, ਜਿਹੜੀ ਮਾਲ ਸੀ ਉਹ ਜਿਵੇਂ ਖੂਹ ਚੱਲਦਾ ਸੀ, ਗਿੜਦੀ ਸੀ, ਪਾਣੀ ਦੇ ਵਿੱਚ ਟਿੰਡਾਂ ਜਾਂਦੀਆਂ ਸਨ, ਭਰ ਕੇ ਆਉਂਦੀਆਂ ਸਨ, ਸੱਖਣੀਆਂ ਹੋ ਕੇ ਫਿਰ ਚਲੀਆਂ ਜਾਂਦੀਆਂ ਸਨ, ਫਿਰ ਭਰਦੀਆਂ ਸਨ, ਫਿਰ ਸੱਖਣੀਆਂ ਹੁੰਦੀਆਂ ਸਨ। ਇਸੇ ਤਰ੍ਹਾਂ ਹੀ ਯਾਨੀ ਕਿ ਉਹਨਾਂ ਦਾ ਸਿਸਟਮ ਐਸਾ ਵਾਹਿਗੁਰੂ ਨੇ ਬਣਾਇਆ ਸੀ, ਉਹ ਥੱਲੇ ਭਰਨ ਵਾਸਤੇ ਜਾਂਦੀਆਂ ਸਨ, ਭਰ ਕੇ ਆਉਂਦੀਆਂ ਸਨ, ਖਾਲੀ ਹੋ ਕੇ ਚਲੇ ਜਾਂਦੀਆਂ ਸਨ ਔਰ ਜਿਹੜਾ ਉਸ ਪਾਣੀ ਦੀ ਵਰਤੋਂ ਕਰਦਾ ਸੀ ਉਹਦੇ ਨਾਲ ਪੈਲੀਆਂ ਭਰਦਾ ਸੀ। ਹੁਣ ਜਿਹੜਾ ਸਾਡਾ ਪਿਆਰਿਓ ਜੀਵਨ ਹੈ ਉਹ ਖੂਹ ਦੀਆਂ ਟਿੰਡਾਂ ਵਰਗਾ ਹੈ। ਜੇ ਤਾਂ ਪਰਮੇਸ਼ਰ ਦੇ ਨਾਲ ਜੁੜ ਗਏ ਤੇ ਦੁਬਾਰਾ ਟਿੰਡਾਂ ਵਾਂਗੂ ਪਾਣੀ ਦੇ ਵਿੱਚ ਫੇਰ ਜਾਣਾ, ਫੇਰ ਆਉਣਾ, ਫੇਰ ਜਾਣਾ ਨਹੀਂ ਹੋਵੇਗਾ। ਪਰਮੇਸ਼ਰ ਦੀ ਕਿਰਪਾ ਹੋ ਜਾਏਗੀ। ਤੇ ਤਾਂ ਹੀ ਤੱਕ ਭਗਤ ਕਬੀਰ ਜੀ ਲਿਖਦੇ ਨੇ ਕਿ ਹਰ ਕਾ ਨਾਮ ਨਾ ਜਪਸ ਗਵਾਰਾ। ਤੂੰ ਹਰੀ ਪਰਮਾਤਮਾ ਦੇ ਨਾਮ ਨੂੰ ਸਿਮਰਦਾ ਨਹੀਂ, ਕਿਆ ਸੋਚੇ ਬਾਰੰਬਾਰਾ। ਅਜੇ ਸੋਚੀ ਜਾ ਰਿਹਾ ਹੈ ਕਿ ਮੈਂ ਕੋਈ ਗੱਲ ਨਹੀਂ, ਆਜ ਕਾ ਕਾਮ ਕੱਲ, ਕੱਲ ਕਾ ਕਾਮ ਪਰਸੋਂ, ਇਤਨੀ ਵੀ ਕਿਆ ਜਲਦੀ ਹੈ, ਅਭੀ ਪੜੇ ਹੈ ਬਰਸੋਂ। ਜ਼ਿੰਦਗੀ ਸਾਰੀ ਪੜੀ ਹੈ, ਜ਼ਿੰਦਗੀ ਬਹੁਤ ਲੰਮੀ ਹੈ, ਤੇ ਅਖੀਰ ਦੇ ਵਿੱਚ ਆਣ ਕੇ ਰੱਬ ਦਾ ਸਿਮਰਨ ਕਰ ਲਾਂਗੇ। ਨਹੀਂ ਪਿਆਰਿਓ, ਹੁਕਮ ਹੈ ਸਵਾਸ ਸਵਾਸ ਨਾਮ ਜਪਣ ਦਾ। ਹੁਕਮ ਹੈ ਹਰ ਸਾਹ ਨਾਲ ਪਰਮੇਸ਼ਰ ਦਾ ਨਾਮ ਲੈਣ ਦਾ। ਹਮ ਆਦਮੀ ਹਾਂ ਇੱਕ ਦਮੀ। ਆਦਮੀ ਕਿੱਥੋਂ ਬਣਿਆ? ਦਮ ਤੋਂ। ਦਮ ਆਇਆ ਤੇ ਆਦਮੀ, ਨਾ ਦਮ ਆਇਆ ਤੇ ਦਮੀ। ਦਮੀ ਤੋਂ ਭਾਵ ਡੰਮੀ, ਡੰਮੀ ਤੋਂ ਭਾਵ ਮਰਿਆ। ਜੇ ਸਾਹ ਹੀ ਨਾ ਆਇਆ ਤੇ ਬੰਦਾ ਖਤਮ। ਕਹਿਣ ਦਾ ਭਾਵ ਕਿ ਦਮ ਦੇ ਨਾਲ ਬੰਦਾ, ਤੇ ਜੇ ਦਮ ਆਇਆ ਤੇ ਚੱਲਿਆ, ਤੇ ਪਰਮੇਸ਼ਰ ਕਹਿੰਦਾ ਵੀ ਤੇਰਾ ਇੱਕ ਵੀ ਦਮ ਜਿਹੜਾ ਹੈ ਨਾ, ਇੱਕ ਵੀ ਤੇਰਾ ਸਾਹ ਖਾਲੀ ਨਹੀਂ ਜਾਣਾ ਚਾਹੀਦਾ। ਪਰਮੇਸ਼ਰ ਦੇ ਨਾਲ ਜੁੜੇਗਾ ਤਾਂ ਤੇਰੀ ਬੰਦ ਖਲਾਸੀ ਹੋਵੇਗੀ, ਨਹੀਂ ਤਾਂ ਆਵਾਗੌਣ ਦੇ ਚੱਕਰਾਂ ਦੇ ਵਿੱਚ ਪਿਆ ਰਵੇਂਗਾ। ਰਹਾਉ ਅੰਧਿਆਰੇ ਦੀਪਕ ਚਾਹੀਏ। ਹੁਣ ਪਿਆਰਿਓ, ਅੰਨੇ ਬੰਦੇ ਨੂੰ ਆਪਾਂ ਦੀਵਾ ਫੜਾ ਦਈਏ ਤੇ ਉਹ ਕੀ ਕਰੇਗਾ? ਉਹਦੇ ਵਾਸਤੇ ਜਗਦਾ ਦੀਵਾ ਵੀ ਉਹੋ ਜਿਹਾ, ਉਹਦੇ ਵਾਸਤੇ ਬੁਝਿਆ ਵੀ ਉਹੋ ਜਿਹਾ। ਹੁਣ ਇੱਕ ਮਨੁੱਖ ਨਿਦਾਨ ਹੈ ਅੱਖਾਂ ਤੋਂ, ਕਹਿਣ ਲੱਗਾ ਸ਼ਾਮਾਂ ਦਾ ਟਾਈਮ ਦੱਸਿਆ ਕਿਸੇ ਨੇ ਕਿ ਸ਼ਾਮਾਂ ਦਾ ਟਾਈਮ, ਵੈਸੇ ਤਾਂ ਅੰਦਾਜ਼ਾ ਹੀ ਲਗਾ ਲੈਂਦੇ ਸੀ ਪਿਆਰੇ ਜਿਹੜੇ ਨਿਧਾਨ ਨੇ ਨਾ। ਹੁਣ ਅੱਜ ਦਰਬਾਰ ਸਾਹਿਬ 'ਚੋਂ ਕੀਰਤਨ ਚੱਲਦਾ ਪਿਆ ਸੀ ਤੇ ਭਾਈ ਸਾਹਿਬ ਜਿਹੜੇ ਅੱਖਾਂ ਤੋਂ ਮਨਾਖੇ ਨੇ, ਬੜੀ ਮਿੱਠੀ ਆਵਾਜ਼ ਦੇ ਵਿੱਚ ਕੀਰਤਨ ਕਰਦੇ ਨੇ। ਪਰਮੇਸ਼ਰ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੋਵੇਗੀ ਉਹਨਾਂ ਤੇ, ਕਿਸ ਤਰ੍ਹਾਂ ਵਾਜਾ ਸਿੱਖਿਆ ਹੋਵੇਗਾ, ਕਿਸ ਢੰਗ ਦੇ ਨਾਲ ਉਹਨੇ ਗੁਰਬਾਣੀ ਨੂੰ ਪੜ੍ਹਿਆ ਹੋਵੇਗਾ, ਕਿਸ ਢੰਗ ਨਾਲ ਗੁਰਬਾਣੀ ਨੂੰ ਗਾਇਨ ਕਰਨਾ ਸਿੱਖਿਆ, ਕਿਸ ਢੰਗ ਦੇ ਨਾਲ ਅੰਦਾਜ਼ਾ ਲਾਉਂਦਾ ਪਿਆ ਹੈ ਕਿ ਗੁਰੂ ਸਾਹਿਬ ਦੇ ਸਰੂਪ ਆ ਰਹੇ ਨੇ, ਹੁਣ ਆਹ ਸ਼ਬਦ ਲੱਗਣਾ, ਤੇ ਕਿਸ ਢੰਗ ਨਾਲ ਉਹਨੂੰ ਪਤਾ ਹੈ ਕਿ ਮੇਰਾ ਸਮਾਂ ਸਮਾਪਤ ਹੋ ਗਿਆ। ਕਹਿਣ ਦਾ ਭਾਵ ਕਿ ਪਰਮੇਸ਼ਰ ਬਖਸ਼ਿਸ਼ ਕਰਦਾ ਹੈ। ਇੱਕ ਅੰਨ੍ਹੇ ਬੰਦੇ ਨੂੰ ਕਹਿਣ ਲੱਗਾ ਕਿ ਮੈਨੂੰ ਇੱਕ ਲੈਂਪ ਦੇ ਦਿਓ, ਲਾਲਟੈਨ ਦੇ ਦਿਓ, ਸ਼ਾਮ ਦਾ ਸਮਾਂ ਹੈ, ਮੈਂ ਚੱਲਣਾ। ਹੁਣ ਸਜਾਖਾ ਬੰਦਾ ਕਹਿਣ ਲੱਗਾ ਵੀ ਤੂੰ ਲੈਂਪ ਕੀ ਕਰਨੀ ਹੈ, ਸਿੱਧੀ ਡੰਡੀ ਆਪਦੀ ਲੱਗੇ ਜਾਣਾ। ਕਹਿੰਦਾ ਮੈਂ ਤਾਂ ਤੁਰਿਆ ਜਾਵਾਂਗਾ, ਪਰ ਜਿਹੜਾ ਕੋਈ ਅੱਖਾਂ ਵਾਲਾ ਆਇਆ, ਲੈਂਪ ਹੋਈ ਤੇ ਪਾਸੇ ਤੇ ਹੋ ਕੇ ਲੰਘ ਜਾਏਗਾ, ਨਹੀਂ ਤੇ ਅੱਖਾਂ ਵਾਲਾ ਹਨੇਰੇ ਦੇ ਵਿੱਚ ਮੇਰੇ ਵਿੱਚ ਵੱਜੇਗਾ। ਇੱਕ ਸੁਜਾਖਾ ਬੰਦਾ ਕਮਰੇ ਦੇ ਵਿੱਚ ਬੈਠਾ ਹੋਵੇ, ਇੱਕ ਉਸੇ ਜਗ੍ਹਾ ਤੇ ਪਿਆਰਿਓ ਅੰਨ੍ਹਾ ਬੰਦਾ ਆਣ ਕੇ ਬੈਠ ਜਾਵੇ, ਬੱਤੀ ਚਲੀ ਜਾਵੇ ਜਾਂ ਬਾਹਰ ਨਿਕਲਣਾ ਹੋਵੇ, ਗਰਮੀ ਬੜੀ ਆ, ਪੱਖੇ ਬੰਦ, ਸਾਰਾ ਕੁਛ ਬੰਦ ਹੈ, ਜਦੋਂ ਬਾਹਰ ਨਿਕਲੇਗਾ ਨਾ, ਸਜਾਖਾ ਬੰਦਾ ਠੇਡਾ ਖਾਵੇਗਾ, ਅੰਨ੍ਹਾ ਬੰਦਾ ਕਦੀ ਠੇਡਾ ਨਹੀਂ ਖਾਵੇਗਾ। ਕਿਉਂ? ਸਜਾਖਾ ਬੰਦਾ ਚਾਨਣ ਆ, ਲਾਈਟ ਜਗਦੀ ਆ, ਆਰਾਮ ਨਾਲ ਆ ਕੇ ਬੈਠ ਗਿਆ। ਅੰਨ੍ਹਾ ਬੰਦਾ ਬੂਹੇ ਤੋਂ ਗਿਣੇਗਾ, 5 ਕਦਮ ਅੱਗੇ ਆਇਆ, 3 ਕਦਮ ਖੱਬੇ ਗਿਆ, 2 ਕਦਮ ਇਸ ਬੰਨੇ ਨੂੰ ਹੋ ਕੇ ਬੈਠ ਗਿਆ। ਹੁਣ ਜਦੋਂ ਕਮਰੇ ਚੋਂ ਬਾਹਰ ਆਵੇਗਾ, 2 ਕਦਮ ਪਹਿਲਾਂ ਚੱਲਿਆ, 3 ਕਦਮ ਬਾਹਰ ਚੱਲਿਆ, 5 ਕਦਮ ਬਾਹਰ ਚੱਲਿਆ, ਕਦੇ ਠੇਡਾ ਨਹੀਂ ਖਾਏਗਾ। ਕੋਈ ਜਗਿਆਸੂ ਆ, ਉਹਨੂੰ ਸਮਝਿਆ ਕਿ ਮੈਂ ਇਸ ਤਰੀਕੇ ਨਾਲ ਬਾਹਰ ਜਾਣਾ। ਹੁਣ ਜਿਹੜਾ ਸਜਾਖਾ ਬੰਦਾ ਹੈ ਉਹ ਆਪਣੇ ਆਰਾਮ ਨਾਲ ਹੀ ਤੁਰਿਆ ਆਵੇਗਾ, ਪਰ ਜਦੋਂ ਉਹ ਅਵੇਸਲਾ ਹੋ ਕੇ ਆਏਗਾ, ਹਨੇਰੇ ਚੋਂ ਬਾਹਰ ਜਾਏਗਾ ਪਿਆਰੇ, ਤੇ ਠੇਡਾ ਖਾਵੇਗਾ, ਖਾਵੇਗਾ, ਕਿਉਂ ਨਹੀਂ ਖਾਏਗਾ? ਕਿਉਂਕਿ ਉਹ ਅਵੇਸਲਾ ਸੀ, ਉਹਨੂੰ ਸਮਝ ਨਹੀਂ ਸੀ, ਉਹਨੇ ਪਹਿਲਾਂ ਹਿਸਾਬ ਨਹੀਂ ਲਾਇਆ। ਕਹਿਣ ਦਾ ਭਾਵ ਕਿ ਗੁਰੂ ਦੇ ਨਾਲ ਵੀ ਪਿਆਰਿਓ ਜੁੜਨਾ ਹੈ ਤੇ ਅਵੇਸਲੇਪਣ ਨਾਲ ਨਹੀਂ ਜੁੜਿਆ ਜਾਣਾ। ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਸਾਨੂੰ ਸੁਚੇਤ ਹੋਣਾ ਪੈਣਾ ਹੈ।
ਅੰਧਿਆਰੇ ਦੀਪ ਗਚਈਏ, ਇੱਕ ਬਸਤ ਅਗੋਚਰ ਲਹੀਏ, ਬਸਤ ਅਗੋਚਰ ਪਾਈ, ਘਟ ਦੀਪ ਕਰਿਆ ਸਮਾਈ। ਹੁਣ ਪਿਆਰਿਓ, ਇੱਕ ਸੁਜਾਖਾ ਬੰਦਾ ਹੈ, ਇੱਕ ਅੰਨ੍ਹਾ ਬੰਦਾ ਲੈਂਪ ਲੈ ਗਿਆ, ਉਹਦੇ ਆਸਰੇ ਦੇ ਨਾਲ ਦੂਜਿਆਂ ਨੂੰ ਚਾਨਣ ਹੋਇਆ ਤੇ ਵੱਜਣੋਂ ਬਚ ਗਏ। ਇੱਕ ਸੁਜਾਖਾ ਬੰਦਾ ਹੱਥ ਤੇ ਦੀਵਾ ਰੱਖ ਲਏ ਤੇ ਗੁਰਬਾਣੀ ਪਤਾ ਕੀ ਕਹਿੰਦੀ ਆ? ਕਹਿੰਦੀ ਹਾਥ ਦੀਪ ਕੂਏ ਪਰੇ। ਤੁਰਿਆ ਤੁਰਿਆ ਜਾਂਦਿਆਂ ਅੱਗੇ ਦਿਸਦਾ ਨਹੀਂ ਉਹਨੂੰ, ਉਹਦੇ ਅੱਖਾਂ 'ਚ ਲਾਈਟ ਪੈਂਦੀ ਆ, ਖੂਹ ਦੇ ਵਿੱਚ ਡਿੱਗ ਪੈਂਦਾ, ਪਾਸੇ ਵਾਲਿਆਂ ਨੂੰ ਨਜ਼ਰ ਆਉਂਦਾ। ਕਹਿਣ ਦਾ ਭਾਵ ਕਿ ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਕਬੀਰ ਜੀ ਕਹਿੰਦੇ ਹੁਣ ਸਮਝ ਲੱਗੀ ਗੱਲ ਦੀ, ਜਿਹੜੀ ਘੁੰਡੀ ਸੀ ਉਹਦੀ ਸਮਝ ਨਹੀਂ ਸੀ ਲੱਗਦੀ, ਹੁਣ ਸਮਝ ਲੱਗ ਗਈ ਹੈ ਕਿ ਪਰਮੇਸ਼ਰ ਦੇ ਨਾਲ ਜੁੜਾਂਗੇ, ਪਰਮੇਸ਼ਰ ਦਾ ਸਿਮਰਨ ਕਰਾਂਗੇ, ਪਰਮੇਸ਼ਰ ਦੇ ਨਾਲ ਇੱਕਮਿਕ ਹੋਵਾਂਗੇ, ਫੇਰ ਹੀ ਇਸ ਦੁਨੀਆ ਤੋਂ ਤਰਿਆ ਜਾਣਾ ਹੈ। ਤੇ ਜਬ ਜਾਣਿਆ ਤੋ ਮਨ ਮਾਨਿਆ, ਤੇ ਮਨ ਵੀ ਮੇਰਾ ਹੁਣ ਮੰਨ ਗਿਆ, ਮਨ ਸਮਝ ਗਿਆ ਕਿ ਵਾਕਿਆ ਹੀ ਜੇ ਹੋਣਾ ਹੈ, ਗਤੀ ਹੋਣੀ ਹੈ, ਇਸ ਦੁਨੀਆ ਤੋਂ ਜਾਣਾ ਹੈ ਤੇ ਫਿਰ ਇਸ ਤਰੀਕੇ ਨਾਲ ਹੀ ਹੋਣੀ ਹੈ। ਤੇ ਅੱਗੇ ਕੀ ਕਹਿੰਦੇ ਨੇ ਭਗਤ ਜੀ? ਕਹਿੰਦੇ ਮਨ ਮਾਨੇ ਲੋਕ ਨਾ ਪਤੀਜੈ। ਕਹਿੰਦਾ ਮੇਰਾ ਤੇ ਮਨ ਮੰਨ ਗਿਆ, ਹੁਣ ਲੋਕ ਨਹੀਂ ਮੰਨਦੇ, ਲੋਕਾਂ ਨੂੰ ਕਿਵੇਂ ਸਮਝਾਵਾਂ? ਤੇ ਗੁਰਬਾਣੀ ਦੇ ਵਿੱਚ ਦਰਜ ਹੈ ਪਿਆਰਿਓ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਕਹਿੰਦੇ ਨਾ ਪਤੀਜੇ ਤੋ ਕਿਆ ਕੀਜੇ, ਆਂਦਾ ਆਪਣਾ ਕੰਮ ਸਵਾਰ, ਤੈਨੂੰ ਕਿਸੇ ਨਾਲ ਕੀ, ਤੂੰ ਆਪਣੀ ਸਮਝ ਰੱਖ। ਨਹੀਂ ਮੰਨਦੇ ਨਾ ਮੰਨਣ, ਜਦੋਂ ਮੰਨ ਜਾਣਗੇ ਉਹ ਵੀ ਤਰ ਜਾਣਗੇ, ਨਹੀਂ ਤੇ ਖੂਹ ਦੀਆਂ ਟਿੰਡਾਂ ਵਾਂਗੂ ਆਵਾਗੌਣ ਦੇ ਚੱਕਰ ਦੇ ਵਿੱਚ ਪਏ ਹੋਏ ਤੁਰੇ ਆਉਣਗੇ। ਕਿ ਸੱਖਣੀ ਹੋਰ ਫਿਤ ਭਰੀਅਤ ਹੈ, ਖਾਲੀ ਆਉਂਦੀਆਂ ਤੁਰੀਆਂ ਜਾਂਦੀਆਂ, ਭਰਦੀਆਂ ਜਾਂਦੀਆਂ, ਤੁਰੀਆਂ ਆਉਂਦੀਆਂ, ਇਸੇ ਚੱਕਰ ਦੇ ਵਿੱਚ ਆਵਾਗੌਣ 'ਚ ਤੁਰਿਆ ਬੰਦਾ ਤੁਰਿਆ ਰਹੇਗਾ। ਪਰ ਜੇ ਪਰਮੇਸ਼ਰ ਦੇ ਨਾਲ ਪਿਆਰੇ ਜੁੜ ਗਏ ਸੋਝੀ ਦੇ ਨਾਲ, ਤੇ ਸਤਿਗੁਰੂ ਸਾਡੇ ਤੇ ਕਿਰਪਾ ਕਰ ਦੇਵੇਗਾ। ਸੋ ਪਿਆਰਿਓ, ਇਸੀ ਸੋਰਠ ਰਾਗ ਵਿੱਚ ਭਗਤ ਕਬੀਰ ਜੀ ਵੱਲੋਂ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।